ਹਾਂਜੀ ਦੋਸਤੋ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਅੱਜ ਮੇਰੇ ਬੜੇ ਹੀ ਇੱਕ ਛੋਟੇ ਵੀਰ ਆ, ਰਿਸਪੈਕਟਡ, ਤੇ ਜਿਹੜਾ ਕੰਮ ਕਾਬਲੇ ਤਾਰੀਫ ਕਰ ਰਹੇ ਆ, ਬਹੁਤ ਵਧੀਆ। ਤੇ ਅੱਜ ਫਿਰੋਜ਼ਪੁਰ ਪਹੁੰਚੇ ਸੀ ਉਹ, ਤੇ ਮੈਨੂੰ ਬੜੀ ਖੁਸ਼ੀ ਹੋਈ ਆਪਣੇ ਵੀਰ ਦੇ ਨਾਲ ਮਿਲ ਕੇ, ਜਿਨ੍ਹਾਂ ਦਾ ਨਾਮ ਹੈ ਮਨਪ੍ਰੀਤ ਮੋਨੂ ਜੀ, ਜੋ ਸੁਲਤਾਨਪੁਰ ਲੋਧੀ ਤੇ ਪਿੰਡ ਭਾਗੋ ਰਾਈਆਂ ਦੇ ਵਿੱਚ ਇੱਕ ਟਿਊਸ਼ਨ ਸੈਂਟਰ ਚਲਾ ਰਹੇ ਆ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ, ਭੀਮ ਰਾਓ ਅੰਬੇਡਕਰ ਟਿਊਸ਼ਨ ਸੈਂਟਰ ਚਲਾ ਰਹੇ ਆ। ਕਈ ਲਗਾਤਾਰ ਕਈ ਪਿਛਲੇ ਕਈ ਸਾਲਾਂ ਤੋਂ ਚਲਾ ਰਹੇ ਆ ਤੇ ਕਈ ਬੱਚੇ ਪੜ੍ਹ ਕੇ ਜਾ ਚੁੱਕੇ ਆ ਤੇ ਕਈ ਬੱਚੇ ਜਿਹੜੇ ਆ ਉਹ ਪੜ੍ਹ ਰਹੇ ਆ ਇਹਨਾਂ ਕੋਲ ਟਿਊਸ਼ਨ ਸੈਂਟਰ। ਤੇ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਜਿਹੜਾ ਟਿਊਸ਼ਨ ਸੈਂਟਰ ਹੈ, ਬਿਲਕੁਲ ਫ੍ਰੀ ਜਿਹੜਾ ਉਹ ਚਲਾ ਰਹੇ ਆ ਆਪਣੇ ਕੌਮ ਦੇ ਬੱਚਿਆਂ ਲਈ, ਆਪਣੇ ਸਮਾਜ ਦੇ ਬੱਚਿਆਂ ਲਈ। ਤੇ ਤਕਰੀਬਨ ਅਗਰ ਹੋਰ ਕੋਈ ਬੱਚਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਅਹ, ਕਿਸੇ ਇੱਕ ਲਈ ਨਹੀਂ ਕੀਤਾ, ਸਾਰਿਆਂ ਦੇ ਲਈ ਹੀ ਕੀਤਾ। ਤੇ ਜੇ ਕੋਈ ਹੋਰ ਬੱਚਾ ਵੀ ਇਹਨਾਂ ਦੇ ਟਿਊਸ਼ਨ ਸੈਂਟਰ ਦੇ ਵਿੱਚ ਟਿਊਸ਼ਨ ਲੈਣਾ ਚਾਹੁੰਦਾ ਹੈ, ਪੜ੍ਹਨਾ ਚਾਹੁੰਦਾ ਹੈ, ਤੇ ਤੁਸੀਂ ਸਾਰੇ ਜ਼ਰੂਰ ਆ ਸੰਪਰਕ ਕਰਿਓ ਵੀਰ ਅਹ, ਮਨਪ੍ਰੀਤ ਮੋਨੂ ਜੀ ਨਾਲ, ਪਿੰਡ ਭਾਗੋ ਰਾਈਆਂ, ਸੁਲਤਾਨਪੁਰ ਲੋਧੀ ਤੋਂ। ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਤੇ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਕਿਉਂਕਿ ਜਦੋਂ ਆਪਣੇ ਲੋਕਾਂ ਨੂੰ, ਆਪਣੇ ਵੀਰਾਂ ਨੂੰ, ਜਿਹੜੇ ਕੌਮ ਲਈ ਕੰਮ ਕਰਦੇ ਆ ਗਰਾਸ ਰੂਟ ਤੇ ਜਾਂ ਗਰਾਊਂਡ ਗਰਾਊਂਡ 'ਤੇ ਆ ਕੇ ਜਾਂ ਟਿਊਸ਼ਨ ਸੈਂਟਰ ਚਲਾ ਕੇ ਆਵਾਜ਼ ਚੁੱਕ ਕੇ, ਮੈਂ ਹਮੇਸ਼ਾ ਹੀ ਦੀਪ ਦਰਸ਼ਨ ਹਮੇਸ਼ਾ ਹੀ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਤੇ ਮੈਂ ਵੀ ਆਪਣੇ ਵੀਰ ਨੂੰ ਐਪਰੀਸ਼ੀਏਟ ਕਰਦਾ। ਤੇ ਹਮੇਸ਼ਾ ਹੀ ਜਦੋਂ ਵੀ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਚੀਜ਼ ਦੀ ਸਾਡੇ ਤੋਂ ਲੋੜ ਪੈਂਦੀ ਆ, ਤੇ ਹਮੇਸ਼ਾ ਹੀ ਦੀਪ ਦਰਸ਼ਨ ਹਾਜ਼ਰ ਆ। ਤੇ ਬਹੁਤ ਬਹੁਤ ਖੁਸ਼ੀ ਦੀ ਗੱਲ ਆ, ਤੁਸੀਂ ਸੰਪਰਕ ਜ਼ਰੂਰ ਕਰਿਓ, ਆਪਣੇ ਬੱਚੇ ਜਿਹੜੇ ਆ ਟਿਊਸ਼ਨ ਸੈਂਟਰ ਜ਼ਰੂਰ ਭੇਜਿਓ। ਬਾਰ-ਬਾਰ ਮੈਂ ਬੇਨਤੀ ਕਰ ਚੁੱਕਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।